ਨੌਜਵਾਨਾਂ ਨੂੰ ਕਰਦੀਆਂ ਚੈਲੰਜ ਮਾਂ ਬਣਾ ਸਕਦੇ ਹੋ ਤਾਂ ਵਿਆਹ ਕਰਨ ਤੇ 35 ਤੋਂ 40 ਲੱਖ ਰੁਪਏ ਦੇਣ ਦਾ ਚਾਂਸਾ ਤਾਂ ਇਹ ਮੈਡਮ ਨੂੰ ਕਰਨਾ ਹੈ ਵਿਆਹ ਤੇ ਵਿਆਹ ਨਾਲ ਜ਼ਿਆਦਾ ਜ਼ਰੂਰੀ ਹੈ ਪ੍ਰੈਗਨੈਂਟ ਹੋਣਾ ਮੁੰਡਾ ਚਾਹੇ ਗੋਰਾ ਹੋਵੇ ਜਾਂ ਕਾਲਾ ਪਿੰਡ ਦਾ ਹੋਵੇ ਜਾਂ ਸ਼ਹਿਰ ਦਾ ਪਰ ਇਹ ਮੈਡਮ ਦੀ ਇੱਕ ਸਭ ਤੋਂ ਇੰਪੋਰਟੈਂਟ ਡਿਮਾਂਡ ਹੈ ਮੁੰਡੇ ਕੋਲ ਕੁਝ ਹੋਵੇ ਚਾਹੇ ਨਾ ਪਰ ਮੁੰਡਾ ਅੰਦਰੂਨੀ ਤਾਕਤਵਰ ਹੋਣਾ ਚਾਹੀਦਾ ਹੈ ਜੋ ਇਸ ਨੂੰ ਪ੍ਰੈਗਨੈਂਟ ਕਰ ਸਕੇ ਪ੍ਰੈਗਨੈਂਟ ਹੋਣ ਲਈ ਇਹ ਬਕਾਇਦਾ ਪੈਸੇ ਵੀ ਵੰਡ ਰਹੀ ਹੈ 35 ਤੋਂ 40 ਲੱਖ ਰੁਪਏ ਦੇਣ ਦਾ ਖੁੱਲਾ ਆਫਰ ਵੀ ਦੇ ਰਹੀ ਹੈ ਮਾ ਬਣਾ ਸਕੇ ਔਰ ਮਤਲਬ ਅੱਛਾ ਹੋਣਾ ਚਾਹੀਏ ਚਾਹੇ ਉਹ ਮਤਲਬ ਗਾਉਂ ਸੇ ਹੋ ਸ਼ਹਿਰ ਸੇ ਹੋ ਕਹੀਂ ਸੇ ਵੀ ਹੋ ਗੋਰਾ ਕਾਲਾ मतलब तलाकशुदा भी हो कोई दिक्कत नहीं है मुझे बस अच्छा होना चाहिए अंदर से स्ट्रांग स्ट्रॉन्ग जरूर होना चाहिए कहीं आए मुझे यूज कर ले उसके बाद कोई फायदा नहीं है ना तो स्ट्रांग होना चाहिए अंदर से और लड़का अच्छा होना चाहिए जो मुझे माँ बना सके तो इसलिए कोई ऐसा ही लड़का कॉन्टेक्ट करे जो मुझे माँ बनने की खुशी दे सके तो जो भी लड़का मुझे माँ बना देगा तो उसके लिए मेरी तरफ से एक ऑफर भी है कि मैं उसे पैंतीस से चालीस लाख रुपए कैश दूंगी ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀਆਂ ਰੀਲਾਂ ਵੇਖ ਕੇ ਇਸ ਤਰ੍ਹਾਂ ਦੀਆਂ ਕੁੜੀਆਂ ਦੇ ਚੱਕਰ 'ਚ ਪਏ ਹੋ ਤਾਂ ਜਲਦੀ ਸਾਵਧਾਨ ਹੋ ਜਾਵੋ ਜੇਕਰ ਐਸੀਆਂ ਕੁੜੀਆਂ ਨੂੰ ਆਪਣੀ ਮਰਦਾਨਗੀ ਵਿਖਾਉਣ ਦਾ ਖਿਆਲ ਆ ਰਿਹਾ ਤੇ ਉਸ ਨੂੰ ਉੱਥੇ ਹੀ ਰੋਕ ਦਿਵੋ ਕਿਉਂਕਿ ਇਹ ਸਿਰਫ ਤੇ ਸਿਰਫ ਠੱਗੀ ਦਾ ਜਾਲ ਹੈ ਯਾਨੀ ਕਿ ਹਨੀ ਟ੍ਰੈਪ ਤੇ ਇਸ ਹਨੀ ਟ੍ਰੈਪ 'ਚ ਕਈ ਲੋਕ ਫਸ ਚੁੱਕੇ ਨੇ ਤੇ ਕਈ ਕੁਰਬਾਨ ਹੋ ਗਏ ਨੇ ਨਾ ਜਾਣੇ ਕਿੰਨੇ ਲੋਕਾਂ ਨੂੰ ਇਹ ਕੁੜੀਆਂ ਲੱਖਾਂ ਦਾ ਚੂਨਾ ਲਗਾ ਚੁੱਕੀਆਂ ਨੇ ਤੇ ਇਸ ਦਾ ਪਰਦਾਫਾਸ਼ ਰਾਜਸਥਾਨ ਦੇ ਭਰਤਪੁਰ ਤੋਂ ਸਾਹਮਣੇ ਹੋਇਆ ਜਿੱਥੇ ਇਸ ਤਰ੍ਹਾਂ ਦੀਆਂ ਠੱਗ ਕੁੜੀਆਂ ਨੇ ਕਈਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਇਹ ਕੁੜੀਆਂ ਪਹਿਲਾਂ ਰੀਲਸ ਬਣਾਣ ਗਈਆਂ ਜੋ ਤੁਹਾਡੇ ਤੱਕ ਪਹੁੰਚਣ ਗਈਆਂ ਜਿਸ ਵਿੱਚ ਖੂਬਸੂਰਤ ਤਾਂ ਨਹੀਂ ਕਹਿ ਸਕਦੇ ਪਰ ਮੂੰਹ ਤੇ ਭਾਰੀ ਮੇਕਅਪ ਪੋਥ ਕੇ ਤੁਹਾਨੂੰ ਇੰਪ੍ਰੈਸ ਕਰਨ ਦੀਆਂ ਕੋਸ਼ਿਸ਼ਾਂ ਕਰਨ ਗਈਆਂ ਤੇ ਕਹਿਣ ਗਈਆਂ ਉਸਨੇ ਵਿਆਹ ਕਰਨਾ ਹੈ ਪਰ ਐਸੇ ਮੁੰਡੇ ਨਾਲ ਕਰਨਾ ਜੋ ਅੰਦਰੂਨੀ ਸਟਰੋਂਗ ਹੋਵੇ ਜੋ ਉਸ ਨੂੰ ਪ੍ਰੈਗਨੈਂਟ ਕਰ ਸਕੇ ਤੇ ਐਸੇ ਮੁੰਡੇ ਉਪਰ ਉਹ ਪੈਸਿਆਂ ਦਾ ਮੀਂਹ ਵੀ ਵਰਸਾ ਦੇਣਗੀਆਂ ਤੇ ਮੁੰਡਿਆਂ ਨੂੰ ਮਰਦਾਨਗੀ ਦਿਖਾਉਣ ਦਾ ਚੈਲੰਜ ਕਰਦੀਆਂ ਨੇ ਤੇ ਮੁੰਡੇ ਕਿਹੜਾ ਪਿੱਛੇ ਹਟਣ ਵਾਲੇ ਨੇ ਇਸ ਤਰ੍ਹਾਂ ਜਾਲ ਚ ਫਸ ਕੇ ਕਈ ਮੁੰਡਿਆਂ ਤੋਂ ਲੱਖਾਂ ਰੁਪਏ ਦੀਆਂ ਠੱਗੀ ਮਾਰ ਚੁੱਕੀਆਂ ਨੇ ਤੇ ਹੁਣ ਇਹ ਮਾਮਲਾ ਸਾਹਮਣੇ ਆਇਆ ਜਦੋਂ ਪੁਲਿਸ ਨੇ ਇਸ ਬਾਰੇ जांच की थी की कुछ दसिया पुलिस ने वो सुनो जो तो कार्रवाई हुई थी उसमें ठगी का एक बड़ा ही अलग और नया और अजीब तरीका सामने आया जिसमें कि एक युवती के माध्यम से फेसबुक पे ठगों की तरफ से पोस्ट किया गया है कि किसी उस लड़की को प्रेग्नेंट होना है और प्रेग्नेंट होने के लिए कोई भी पुरुष संपर्क कर सकते हैं और उसमें मोबाइल नंबर भी दिया गया है मोबाइल नंबर भी उस ठग का है और बड़े आश्चर्य की बात है कि ये जो कर रहा है जिससे हमने बरामद किया नाबालिग तेरह साल का बच्चा है और उसके तरफ से ये कार्रवाई की जा रही थी उसके अंतर्गत बेसिकली ये लोग जब ऐड देते हैं और उस नं नंबर पर लोग संपर्क करते हैं तो उनको कहते हैं कि सारा खर्चा जो है वो युवती की तरफ से उठाया जाएगा रूम की बुकिंग युवती की तरफ से होगी आप जहाँ रहते हो वहीं पे होगी आपको केवल रजिस्ट्रेशन कराना है और रजिस्ट्रेशन के लिए आपको केवल साढ़े पाँच सौ रुपये देने हैं जो लोग इस झांसे में आते हैं और रजिस्ट्रेशन में जब साढ़े पाँच सौ रुपए देते हैं तो उनको जी और कुछ कुछ और चार्जेस बता करके एक व्यक्ति से पाँच छः हज़ार तक ये लोग ठग लेते हैं और फिर इस तरीके से जब बहुत सारे लोग झांसे में आते रहते हैं तो उनकी मोटी आमदनी हो जाती है तो ये एक नया तरीका था इसको लेकर के आज मैंने एक्स प्लेटफॉर्म पे ट्वीट भी किया था जिससे कि लोग सावचेत रहें इस तरह के एडवर्टीजमेंट के झांसे में नहीं आए तो सोशल मीडिया पर वक् वक् तरीके न ठगी दे हनी ट्रैप बहुत चल रहे हैं ਕੋਈ ਕਿਸੇ ਦੀ ਫੇਕ ਆਈਡੀ ਬਣਾ ਕੇ ਪੈਸੇ ਮੰਗ ਰਿਹਾ ਹੈ ਤੇ ਕੋਈ ਕਿਸੇ ਦੀਆਂ ਜਾਲੀ ਨਿਊਡ ਫੋਟੋਸ ਬਣਾ ਕੇ ਉਸ ਨੂੰ ਬਲੈਕਮਿਲ ਕਰ ਰਿਹਾ ਹੈ ਤੇ ਕਈ ਕੁੜੀਆਂ ਮੁੰਡਿਆਂ ਨੂੰ ਵੀਡੀਓ ਕਾਲ ਤੇ ਬੁਲਾ ਕੇ ਬਲੈਕਮਿਲ ਕਰ ਰਹੀਆਂ ਨੇ ਤੇ ਇਸ ਤਰ੍ਹਾਂ ਦੇ ਸਾਰੇ ਸਕੈਮ ਤੋਂ ਸਾਨੂੰ ਸਾਰਿਆਂ ਨੂੰ ਬਚਣ ਦੀ ਲੋੜ ਹੈ ਕਿਉਂਕਿ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਠੱਗੀ ਦੇ ਵਪਾਰ ਚੱਲ ਰਹੇ ਨੇ ਤੇ ਕਿਸੇ ਵੀ ਅਣਜਾਣ ਬੰਦੇ ਨੂੰ ਆਪਣੀ ਆਈਡੀ ਤੇ ਫਰੈਂਡ ਨਾ ਬਣਾਓ ਤੇ ਨਾ ਹੀ ਇਸ ਤਰ੍ਹਾਂ ਮੈਸੇਜ ਕਰਨ ਵਾਲੀਆਂ ਲੜਕੀਆਂ ਨਾਲ ਵੀਡੀਓ ਕਾਲ ਤੇ ਗੱਲ ਕਰੋ ਜਿਸ ਨਾਲ ਤੁਸੀਂ ਇਸ ਹਨੀ ਟਰੈਪ ਚ ਫਸ ਜਾਓ ਤੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਠੱਗੀ ਦੇ ਵਪਾਰ ਤੋਂ ਬਚਣ ਦੀ ਲੋੜ ਹੈ ਇਸ ਕ੍ਰਾਈਮ ਚਾਰਟ ਦੀ ਸਟੋਰੀ 'ਚ ਤੁਹਾਡਾ ਕੀ ਕੁਝ ਕਹਿਣਾ ਹੈ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ